ਕੈਨੇਡਾ ਅਮਰੀਕਾ ਟੈਰਿਫ ਵਾਰ ਦੌਰਾਨ ਕੈਨੇਡਾ ਵੱਲੋਂ ਅਮਰੀਕਾ ਉੱਤੇ ਲਗਾਏ ਗਏ ਜਵਾਬੀ ਟੈਕਸ ਅਮਰੀਕਾ ਉੱਤੇ ਬੇਅਸਰ ਦਿਖਾਈ ਦੇ ਰਹੇ ਨੇ। ਤਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਮਰੀਕਾ ਨਾਲ ਵਪਾਰਕ ਅਤੇ ਸੁਰੱਖਿਆ ਸੌਦੇ ਦੀ ਗੱਲਬਾਤ ਵਿੱਚ ਘਿਰੇ ਦਿਖਾਈ ਦੇ ਰਹੇ ਨੇ। ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਜੋ ਪਹਿਲਾਂ ਡਾਲਰ ਫਾਰ ਡਾਲਰ ਟੈਕਸ ਦੀ ਹਮਾਇਤ ਕਰਦੇ ਸਨ, ਹੁਣ ਕਹਿ ਰਹੇ ਹਨ ਕਿ ਇਹ ਨੀਤੀ ਅਮਰੀਕਾ ਦੇ ਵਿਰੁੱਧ ਪ੍ਰਭਾਵਸ਼ਾਲੀ ਨਹੀਂ ਰਹੀ। ਕਾਰਨ ਇਹ ਹੈ ਕਿ ਅਮਰੀਕਾ ਦੀ ਅਰਥ ਵਿਵਸਥਾ ਕੈਨੇਡਾ ਦੇ ਮੁਕਾਬਲੇ 10 ਗੁਣਾ ਵੱਡੀ ਹੈ। ਕੈਨੇਡਾ ਵੱਲੋਂ ਅਮਰੀਕਾ ਉੱਤੇ ਲਗਾਏ ਟੈਕਸ ਅਤੇ ਖਰੀਦੋ ਕੈਨੇਡੀਅਨ ਮੁਹਿੰਮ ਦਾ ਅਸਲ ਅਮਰੀਕਾ ਉੱਤੇ ਕੋਈ ਖਾਸ ਪ੍ਰਭਾਵ ਨਹੀਂ ਪੈ ਰਿਹਾ। ਕੈਲਗਰੀ ਯੂਨੀਵਰਸਿਟੀ ਦੇ ਅਰਥ ਸ਼ਾਸਤਰੀ ਟ੍ਰੈਵਰ ਟੌਂਬ ਅਨੁਸਾਰ ਅਪ੍ਰੈਲ ਤੱਕ ਅਮਰੀਕਾ ਨੂੰ ਸਿਰਫ 3.8 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ, ਜੋ ਕਿ ਉਹਨਾਂ ਦੇ 30 ਟ੍ਰਿਲੀਅਨ ਡਾਲਰ ਦੀ ਜੀਡੀਪੀ ਦੇ ਮੁਕਾਬਲੇ ਬਹੁਤ ਘੱਟ, ਕੇਵਲ 0.1% ਹੈ। ਤਾਂ ਟੌਂਬ ਅਨੁਸਾਰ ਕੈਨੇਡੀਅਨ ਲੋਕਾਂ ਵੱਲੋਂ ਅਮਰੀਕੀ ਸਮਾਨ ਦਾ ਬਾਈਕਾਟ ਕਰਨ ਦੇ ਇਰਾਦੇ ਸੱਚੇ ਹੋ ਸਕਦੇ ਹਨ, ਪਰ ਅੰਕੜਿਆਂ ਅਨੁਸਾਰ ਇਹ ਬਦਲਾਅ ਨਿਰੀ ਸੀਮਤ ਪੱਧਰ 'ਤੇ ਹੋਏ ਹਨ ਅਤੇ ਕੋਈ ਵੱਡਾ ਵਪਾਰਕ ਪ੍ਰਭਾਵ ਨਹੀਂ ਪਿਆ। ਕਾਰਨੀ ਨੇ ਪਿਛਲੇ ਐਤਵਾਰ ਕੈਨੇਡਾ ਦਾ ਡਿਜੀਟਲ ਸਰਵਿਸ ਟੈਕਸ ਯਾਨੀ ਕਿ DTS ਰੱਦ ਕਰ ਦਿੱਤਾ, ਜਿਸ ਤੋਂ ਠੀਕ ਇੱਕ ਦਿਨ ਪਹਿਲਾਂ ਡੋਨਾਲਡ ਟਰੰਪ ਨੇ ਵਪਾਰ ਅਤੇ ਸੁਰੱਖਿਆ ਗੱਲਬਾਤ ਨੂੰ ਖਤਮ ਕਰਨ ਦੀ ਧਮਕੀ ਦਿੱਤੀ ਸੀ। ਤਾਂ ਟਰੰਪ ਵੱਲੋਂ ਸਟੀਲ ਅਤੇ ਐਲੂਮੀਨੀਅਮ ਉੱਤੇ 50% ਤੱਕ ਟੈਕਸ ਵਧਾਉਣ ਮਗਰੋਂ ਕਾਰਨੀ ਨੇ ਅਸਥਾਈ ਤੌਰ 'ਤੇ ਜਵਾਬੀ ਟੈਕਸ ਰੋਕ ਦਿੱਤਾ। ਇਹ ਫੈਸਲਾ ਮੁੜ ਸ਼ੁਰੂ ਹੋਈ ਗੱਲਬਾਤ ਦੀ ਪ੍ਰਤੀਖਿਆ ਕਰਦਿਆਂ ਲਿਆ ਗਿਆ। ਤਾਂ ਕਾਰਨੀ ਨੇ ਸਟਰੋਂਗ ਬਾਰਡਰਸ ਐਕਟ ਪਾਸ ਕਰਕੇ ਬਾਰਡਰ ਸੁਰੱਖਿਆ, ਨਸ਼ਿਆਂ ਦੇ ਵਿਰੁੱਧ ਲੜਾਈ ਅਤੇ ਮਨੀ ਲਾਂਡਰਿੰਗ ਖਿਲਾਫ ਕਦਮ ਚੁੱਕੇ। ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਕੈਨੇਡਾ 2026 ਤੱਕ ਆਪਣੇ ਜੀਡੀਪੀ ਦਾ 2% ਅਤੇ 2035 ਤੱਕ 5% ਰਖਵਾਈ ਉੱਤੇ, ਜਾਣੀ ਕਿ ਰੱਖਿਆ ਉੱਤੇ ਖਰਚੇਗਾ। ਇਹ ਟਰੰਪ ਦੀ ਮੰਗ ਸੀ। ਤਾਂ ਕਾਰਨੀ ਨੇ ਅਮਰੀਕਾ ਵੱਲੋਂ ਹਰ ਸੰਭਾਵਿਤ ਟੈਕਸ ਲਗਾਉਣ ਤੋਂ ਕੈਨੇਡਾ ਨੂੰ ਬਚਾਉਣ ਲਈ ਇਹ ਤਕਨੀਕ ਅਤੇ ਰਣਨੀਤਿਕ ਫੈਸਲੇ ਲਏ ਹਨ। ਉਮੀਦ ਹੈ ਕਿ 21 ਜੁਲਾਈ ਤੋਂ ਪਹਿਲਾਂ ਦੋਵੇਂ ਦੇਸ਼ ਵਪਾਰ ਅਤੇ ਸੁਰੱਖਿਆ ਸੌਦੇ ਤੇ ਸਹਿਮਤ ਹੋ ਜਾਣਗੇ। ਤਾਂ ਇਹ ਸਾਰਾ ਪ੍ਰਸੰਗ 2026 ਵਿੱਚ ਹੋਣ ਵਾਲੀ ਨਵੀਂ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੀ ਮੁਲਾਂਕਣ ਪ੍ਰਕਿਰਿਆ ਤੋਂ ਪਹਿਲਾਂ ਹੋ ਰਿਹਾ ਹੈ। ਇਸ ਨਾਲ ਕਾਰਨੀ ਚਾਹੁੰਦੇ ਹਨ ਕਿ ਅਮਰੀਕਾ ਨਾਲ ਉਹਨਾਂ ਦੇ ਸਬੰਧ ਨੇ ਜਿਹੜੇ ਉਹ ਬਣੇ ਰਹਿਣ। ਇਸ ਸਾਰੀ ਲੜਾਈ ਦੀ ਸ਼ੁਰੂਆਤ ਡੋਨਾਲਡ ਟਰੰਪ ਦੇ ਵੱਲੋਂ ਕੀਤੀ ਗਈ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਹੁਦਾ ਸੰਭਾਲਦੇ ਹੀ ਪੁਰਾਣੇ ਵਪਾਰ ਸਮਝੌਤਿਆਂ ਨੂੰ ਤੋੜ ਕੇ ਕਈ ਦੇਸ਼ਾਂ ਉੱਤੇ ਟੈਕਸ ਲਾਏ। ਤਾਂ ਸਿੱਧੀ ਗੱਲ ਇਹ ਹੈ ਕਿ ਛੋਟੀ ਅਰਥ ਵਿਵਸਥਾ ਵਾਲੇ ਕੈਨੇਡਾ ਵੱਲੋਂ ਅਮਰੀਕਾ 'ਤੇ ਪ੍ਰਭਾਵ ਪਾਉਣਾ ਔਖਾ ਹੈ। ਮਾਰਕ ਕਾਰਨੀ ਦੀ ਹਾਲੀਆ ਰਣਨੀਤੀ ਉਹਨਾਂ ਦੀਆਂ ਅਸਲ ਮਜਬੂਰੀਆਂ ਨੂੰ ਦਰਸਾਉਂਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਦੋਵੇਂ ਦੇਸ਼ਾਂ ਵਿਚਕਾਰ ਟੈਰਿਫ ਨੂੰ ਲੈ ਕੇ ਅੱਗੇ ਕਿਹੜੀ ਸਥਿਤੀ ਹੈ ਜਿਹੜੀ ਉਹ ਬਣਦੀ ਹੈ ਤੇ ਕਿਸ ਤਰ੍ਹਾਂ ਦਾ ਵਪਾਰ ਅਤੇ ਅਰਥ ਵਿਵਸਥਾ ਉੱਤੇ ਅਸਰ ਇਸ ਦਾ ਰਹਿਣ ਵਾਲਾ ਹੈ।